ਪੰਜਾਬ ਦੀਆਂ ਮੰਡੀਆਂ ਦੇ ਵਿੱਚ ਝੋਨਾ ਤਾਂ ਲਗਾਤਾਰ ਆ ਰਿਹਾ ਹੈ, ਲੇਕਿਨ ਇਸ ਝੋਨੇ ਨੂੰ ਲਾਹੁਣ ਤੇ ਝੋਨੇ ਨੂੰ ਬੋਰੀਆਂ ਦੇ ਵਿੱਚ ਭਰਨ ਦੇ ਲਈ ਜੋ ਪ੍ਰਵਾਸੀ ਮਜ਼ਦੂਰ ਚਾਹੀਦੇ ਨੇ, ਉਹ ਅਨਾਜ ਮੰਡੀਆਂ ਦੇ ਵਿੱਚ ਨਹੀਂ ਪਹੁੰਚ ਰਹੇ। ਜੇ ਗੱਲ ਕਰੀਏ ਸੰਗਰੂਰ ਦੀ ਦਾਣਾ ਮੰਡੀ ਦੀ, ਤਾਂ ਇੱਥੇ ਆੜ੍ਹਤੀਆਂ ਵੱਲੋਂ ਇਹੋ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਪ੍ਰਵਾਸੀ ਮਜ਼ਦੂਰਾਂ ਦੀ ਬਹੁਤ ਲੋੜ ਹੈ ਤੇ ਮੰਡੀ ਦੇ ਵਿੱਚ ਕੰਮ ਓਨਾ ਨਹੀਂ ਹੋ ਰਿਹਾ, ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਵਾਸੀ ਮਜ਼ਦੂਰ ਟਾਈਮ ਸਿਰ ਨਹੀਂ ਆਏ ਤਾਂ ਹੋਰ ਵੀ ਪਰੇਸ਼ਾਨੀ ਝੱਲਣੀ ਪਏਗੀ।
ਸਾਡਾ ਜਿਵੇਂ ਮੈਨੂੰ ਮੰਡੀ ਦੇ ਵਿੱਚ 25-26 ਬੰਦਿਆਂ ਦੀ ਲੋੜ ਹੁੰਦੀ ਹੈਗੀ, ਮੇਰੇ ਕੋਲ ਸਿਰਫ ਫਿਲਹਾਲ ਇੱਕ ਬੰਦਾ ਹੈਗਾ, ਇੱਕ ਠੇਕੇਦਾਰ ਹੈ, ਇੱਕ ਉਹਦੇ ਨਾਲ ਬਿਹਾਰੀ ਹੈਗਾ ਪ੍ਰਵਾਸੀ। ਸਾਨੂੰ ਇਹ ਮੰਨ ਕੇ ਚਲੋ 15-16 ਮੈਨੂੰ ਸੈਂਟਰ ਦੇ ਵਿੱਚ ਲੋੜ ਪੈਂਦੀ ਹੈ ਜੀ, 12-13 ਬੰਦੇ ਮੈਂ ਸੰਗਰੂਰ ਮੰਡੀ ਵਾਸਤੇ ਰੱਖਦਾ ਹੈਗਾ। ਫਿਲਹਾਲ ਲੇਬਰ ਹੀ ਨਹੀਂ ਆ ਰਹੀ, ਦੋ ਇੱਧਰੋਂ ਫੜਦੇ ਹਾਂ, ਦੋ ਉੱਧਰੋਂ ਫੜ ਕੇ ਕਦੇ ਦਿਹਾੜੀ ਲਾ ਕੇ ਕੰਮ ਚਲਾ ਰਹੇ ਹੈਗੇ। ਸਾਨੂੰ ਸਾਰੀਆਂ ਦਿੱਕਤਾਂ ਨੇ।
ਜਿਸ ਤਰੀਕੇ ਨਾਲ ਮਾਹੌਲ ਆ, ਕਹਿੰਦੇ ਪ੍ਰਵਾਸੀਆਂ ਨੂੰ ਪੰਜਾਬ ਤੋਂ, ਪ੍ਰਵਾਸੀਆਂ ਤੋਂ ਬਿਨਾਂ ਤੁਹਾਡਾ ਕੰਮ ਚੱਲੂ ਜਾਂ ਨਹੀਂ ਚੱਲੂ?
ਬਿਲਕੁਲ ਨਹੀਂ ਚੱਲਣਾ ਜੀ, ਹਜੇ ਤਾਂ ਜੀਰੀ ਦੀ ਸ਼ੁਰੂਆਤ ਹੈ ਜੀ। ਹਜੇ ਤਾਂ ਇੱਕ ਟਾਮੀ ਟਾਮੀ ਢੇਰੀ ਆਈ ਹੈ, ਕਿਤੇ ਇੱਕ ਆ ਗਈਆਂ ਢੇਰੀਆਂ, ਕਿਤੇ ਦੋ ਆ ਗਈਆਂ। ਜਦੋਂ ਜ਼ੋਰ ਪੈਣਾ ਜਾਂ ਸੀਜ਼ਨ ਨੇ ਪੂਰਾ ਜ਼ੋਰ ਫੜਨਾ ਹੈਗਾ, ਲੇਬਰ ਤੋਂ ਬਿਨਾਂ ਤਾਂ ਹੱਲ ਹੀ ਨਹੀਂ ਹੋਣਾ ਸਾਡਾ ਜੀ। ਸਾਡਾ ਲਾਹੁਣ ਤੋਂ ਲੈ ਕੇ ਝਾੜਨਾ, ਸਫਾਈ ਕਰਨੀ, ਤੋਲਣਾ, ਲੋਡਿੰਗ ਕਰਨਾ, ਸਾਰਾ ਸਾਡਾ ਤਾਂ ਲੇਬਰ ਦੇ ਸਿਰ ਤੇ ਚੱਲਦਾ ਜੀ।
ਦੇਖੋ, ਸਾਡੇ A to Z ਕੰਮ ਜਿੰਨੇ ਸਾਡੇ ਆੜ੍ਹਤ ਦੇ ਨੇ, ਦੇਖੋ ਸ਼ੁਰੂ ਤੋਂ ਲੈ ਕੇ ਜੋ ਕਿਸਾਨ ਜੀ ਸਾਡੇ ਕੋਲ ਲੈ ਕੇ ਆਉਂਦੇ ਨੇ, ਕੋਈ ਵੀ ਫਾਰਮਰ ਲੈ ਕੇ ਆਉਂਦਾ ਹੈ, ਉਹਨੂੰ ਗੱਡੀ 'ਚੋਂ ਉਤਾਰਨਾ, ਉਹਦੀ ਟਰਾਲੀ 'ਚੋਂ ਉਤਾਰਨਾ, ਅਨਲੋਡਿੰਗ ਕਰਨੀ, ਉਸ ਤੋਂ ਬਾਅਦ ਉਹਨੂੰ ਆਪਣੀ ਮਸ਼ੀਨ ਲਗਾ ਕੇ ਸਫਾਈ ਕਰਨੀ ਉਹਦੀ ਗ੍ਰੇਨ ਕਲੀਨਰ ਰਾਹੀਂ। ਉਸ ਤੋਂ ਬਾਅਦ ਬੋਲੀ ਹੋ ਜਾਂਦੀ ਹੈ, ਬੋਲੀ ਵੇਲੇ ਵੀ ਪੱਟ ਪਟਾਈ ਉਹਦੀ ਕਰਨੀ ਹੈ। ਉਸ ਤੋਂ ਬਾਅਦ ਉਹਨੂੰ ਪੈਕ ਕਰਨਾ ਬੋਰੀਆਂ ਦੇ ਵਿੱਚ, ਪੈਕ ਕਰਨ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੇ ਜੋ ਪਰਚੇਜਰ ਨੇ ਉਹਨਾਂ ਦੇ ਟਰੱਕਾਂ ਵਿੱਚ ਜਾਂ ਉਹਨਾਂ ਦੀਆਂ ਗੱਡੀਆਂ ਵਿੱਚ ਲੋਡ ਕਰਨਾ। ਇੱਥੋਂ ਤੱਕ ਕੰਮ ਹੈ ਸਾਡੀ, ਜਿਹੜੀ ਸਾਡੀ ਆਪਣੀ ਲੇਬਰ ਹੈ, ਉਹ ਕੰਮ ਸਾਰਾ ਇਹਨਾਂ ਦਾ ਹੈ।
ਤੁਹਾਡੀ ਗੱਲਬਾਤ ਹੋ ਰਹੀ ਹੋਣੀ ਕਈ ਵਾਰ, ਤੁਹਾਡੇ ਸੰਪਰਕ ਨੰਬਰ ਤੋਂ ਹੋਣੇ, ਕਿਉਂਕਿ ਹਰ ਸਾਲ ਉਹੀ ਹੁੰਦੇ ਨੇ, ਕੀ ਜਵਾਬ ਮਿਲਦਾ ਜੀ?
ਹਾਂ, ਹਲੇ ਉਹ ਕਹਿੰਦੇ ਦੇਖਦੇ ਹਾਂ ਜੀ, ਦੇਖਦੇ ਹਾਂ ਜੀ। ਸਾਡੇ ਮੇਰੇ ਆਪਣੇ ਨੇ ਜੋ ਮੇਰਾ ਠੇਕੇਦਾਰ ਹੈ, ਮੇਰੀ ਉਹਦੇ ਨਾਲ ਪਰਸੋਂ ਗੱਲ ਹੋਈ ਹੈ, ਹਲੇ ਦੇਖਦੇ ਹਾਂ ਜੀ। ਸਾਡੇ ਨਾਲ ਸਾਡੇ ਤੇ ਜੀ ਉਹ ਸਾਨੂੰ ਕੋਈ ਮਾਰਨ ਨਾ ਪਏ, ਸਾਨੂੰ ਐ ਨਾ ਪੈ ਜੇ ਜੀ, ਮਤਲਬ ਉਸ ਗੱਲ ਤੋਂ ਥੋੜ੍ਹਾ ਡਰੇ ਤਾਂ ਹੋਏ ਨੇ। ਪਰ ਉਹਨਾਂ ਨੂੰ ਮੈਂ ਆਪਦੇ ਤੌਰ ਤੇ ਕਿਹਾ ਵੀ ਤੁਹਾਨੂੰ ਕੋਈ ਮਾਰਨ ਨਹੀਂ ਪੈਂਦਾ, ਤੁਹਾਡੀ ਸਿਕਿਉਰਿਟੀ ਲਈ ਮੈਂ ਖੁਦ ਜ਼ਿੰਮੇਵਾਰ ਹੋਊਂਗਾ, ਮੈਂ ਤੁਹਾਨੂੰ ਲਿਖ ਕੇ ਲੈ ਲਊ, ਪਰ ਮੇਰੇ ਕੋਲ ਆਓ, ਕਿਉਂਕਿ ਜੇ ਮੇਰੇ ਕੋਲ ਨਹੀਂ ਆਉਂਦੇ ਤਾਂ ਮੇਰਾ ਕੰਮ ਸਾਰਾ ਰੁਕ ਜੂਗਾ, ਉਹਨਾਂ ਬਿਨਾਂ ਕੰਮ ਨਹੀਂ ਚੱਲਣਾ। ਜਿਹੜੀ ਪੰਜਾਬ ਦੀ ਲੇਬਰ ਹੈ ਇਹ ਤਾਂ 9 ਤੋਂ 5 ਵਾਲੀ ਹੈ ਸਾਡੀ।
ਉਧਰ ਜਦੋਂ ਇੱਕ ਪ੍ਰਵਾਸੀ ਮਜ਼ਦੂਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਇਸ ਵਾਰ ਪ੍ਰਵਾਸੀ ਮਜ਼ਦੂਰ ਘੱਟ ਆ ਰਹੇ ਨੇ ਤੇ ਇਸ ਦੀ ਵਜ੍ਹਾ ਉਸਨੇ ਇਹ ਦੱਸੀ ਹੈ ਕਿ ਬੀਤੇ ਸਮੇਂ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਘਿਨਾਉਣੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਪ੍ਰਵਾਸੀਆਂ ਦੇ ਖਿਲਾਫ ਜੋ ਮਾਹੌਲ ਬਣਿਆ ਹੈ, ਉਸ ਦੇ ਡਰ ਦੇ ਚਲਦੇ ਪ੍ਰਵਾਸੀ ਮਜ਼ਦੂਰ ਆਉਣ ਤੋਂ ਕਤਰਾ ਰਹੇ ਨੇ।
यहाँ तो बहुत दिनों से हम लोग आ रहे थे, लेकिन इस बार 40 बंदा पहले आते थे, अभी 2-3 बंदा आ पाए हैं।
क्या कारण है कम आने का?
अब डर का माहौल है कि वहाँ पे मारपीट हो रहा है।
एक डर से बैठ गई वहाँ।
बात हुई होगी आपकी अपने साथियों के साथ, क्या बोला?
बात हो रहा है, लेकिन वो लोग बोल रहा है कि वहाँ पे मारपीट करेगा, इसीलिए बोल रहा है वहाँ पे माहौल अगर पूरा शांत हो जाए उसके बाद हम लोग आएंगे।
अच्छा, कितने बंदे आते हैं पहले आपके साथ और इस बार कितने बंदे आए हैं?
पहले तो 40-50 बंदे आते थे, अभी 2-3 बंदा बस आए।
अच्छा, तो बुला रहे हो उनको, बता रहे हो कि यहाँ पे ठीक है, क्या बोल रहे हैं?
बता तो रहा हूँ, लेकिन वो लोग बोल रहा है नहीं, मैं देख रहा हूँ, न्यूज में देख रहा हूँ कि वहाँ पे बहुत बिहारियों के साथ मारपीट ऐसे कर रहा है, तो उसमें डर का माहौल है।
अभी आप क्या बोलना चाहोगे, यहाँ पे माहौल शांत है? अभी आप कितने दिन हो गए आए को?
अभी तो हमको महसूस हो रहा है कि माहौल शांत है, लेकिन उनमें डर का माहौल है, तो उनको समझाना पड़ेगा।
ਦੇਖੋ ਜੀ, ਸਾਡੀ ਮੰਡੀ ਦੇ ਵਿੱਚ ਘੱਟੋ ਘੱਟ ਹੀ 5000 ਲੇਬਰ ਪ੍ਰਵਾਸੀ ਮਜ਼ਦੂਰ ਬਾਹਰੋਂ ਆਉਂਦਾ ਸੀਗਾ ਤੇ ਉਹ ਕਿ ਐਤਕੀ ਹਾਲੇ ਤੱਕ 250-300 ਬੰਦਾ ਪਹੁੰਚਿਆਗਾ। ਇੱਕ ਦੁਕਾਨ ਤੇ ਦੋ ਬੰਦੇ ਜਾਂ ਤਿੰਨ ਬੰਦੇ, ਚਾਰ ਬੰਦੇ ਮਸਾਂ ਪਹੁੰਚਦੇ ਨੇ। ਕਈ ਦੁਕਾਨਾਂ ਤਾਂ ਇੱਕ ਵੀ ਲੇਬਰ ਵੀ ਨਹੀਂ ਹੈਗੀ। ਮੈਂ ਇੱਕ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਬਿਹਾਰ ਤੋਂ ਫੋਨ ਕਰ ਰਹੇ ਨੇ ਬੰਦੇ, ਉਹ ਭੇਜਦੇ ਨੇ ਨੰਬਰਦਾਰ, ਉਹ ਰਸਤੇ 'ਚ ਗੱਲਾਂ ਸੁਣ ਕੇ, ਮੋਬਾਈਲ ਤੇ ਦੇਖ ਕੇ ਜਾਂ ਜੋ ਵੀ ਹੈ, ਡਰਦੇ ਮਾਰੇ ਬਾਹਰ ਵਾਪਸ ਭੱਜ ਰਹੇ ਨੇ। ਉਹ ਆਪਣੇ ਬਿਹਾਰ ਨੂੰ ਵਾਪਸ ਭੱਜ ਰਹੇ ਨੇ ਵੀ ਪੰਜਾਬ ਦੇ ਵਿੱਚ ਸਾਨੂੰ ਖਤਰਾ। ਉਹ ਇਹ ਗੱਲਾਂ ਸਾਨੂੰ ਕਰ ਰਹੇ ਨੇ। ਉੱਥੋਂ ਮੈਨੂੰ ਬਹੁਤ ਨੰਬਰਦਾਰ ਬਾਹਰੋਂ ਫੋਨ ਕਰ ਰਹੇ ਨੇ, ਪ੍ਰਧਾਨ ਜੀ ਕਿਵੇਂ ਹੈ ਵੀ ਪੰਜਾਬ ਦੇ ਵਿੱਚ ਤਾਂ ਮਾਹੌਲ ਬਹੁਤ ਖਰਾਬ ਹੈ, ਵੀ ਬਿਹਾਰੀ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਪਰ ਅਸੀਂ ਉਹਨਾਂ ਨੂੰ ਬਹੁਤ ਭਰੋਸਾ ਦਿਵਾ ਰਹੇ ਹਾਂ ਵੀ ਪੰਜਾਬ 'ਚ ਕੋਈ ਖਤਰਾ ਨਹੀਂ, ਤੁਸੀਂ ਬੇਝਿਜਕ ਹੋ ਕੇ ਆਓ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।